ਬਾਬਾ ਜੀ, ਸਿਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਆ ਪੁੱਤ ਤੇਰੀ?
ਮੇਰੇ 32 ਸਾਲ ਹੋ ਗਏ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਬੇਬੇ ਆਪਣੇ?
ਹਾਂਜੀ।
ਆ ਬੇਬੇ ਦੇ ਹੰਝੂ ਵੇਖ। ਤੂੰ ਨਸ਼ਾ ਛੱਡਣਾ ਚਾਹੁੰਦਾ? ਮਨ ਹੈਗਾ? ਮਨ ਹੈਗਾ ਫਿਰ ਤੇ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਇਹੋ ਹੀ ਆ ਬਾਬਾ।
ਗੱਗੋਮਾਹਲ ਹੀ ਆ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ ਆਪਣੇ ਆਪ ਨੂੰ ਬਦਲਣ ਦੀ। ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੈਨੂੰ।
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਡੇਢ ਕੁ ਮਹੀਨੇ ਤੋਂ।
ਜਥੇਦਾਰ ਕੋਲੇ ਆਈ ਸੀ।
ਕੋਈ ਗੋਲੀਆਂ ਖਾ ਰਿਹਾ ਕੀ?
ਅੰਮ੍ਰਿਤਸਰ।
ਗੋਲੀਆਂ ਨਹੀਂ, 50 ਕੁ ਕਿਲੋ।
ਬਾਈ ਬਲਵਿੰਦਰ ਦਾ ਤੇ
ਚਲੋ ਮਾਤਾ, ਮੈਂ ਇਸ ਬੱਚੇ ਦੀ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ। ਤੁਸੀਂ ਪਾਠ ਕਰਦੇ ਹੋ?
ਹਾਂਜੀ, ਜਪਜੀ ਸਾਹਿਬ, ਜਪਜੀ ਸਾਹਿਬ ਕੀਤਾ, ਸੋਹਲਾ, ਚੌਪਈ ਸਾਹਿਬ ਦਾ ਪਾਠ
ਕੋਈ ਨਹੀਂ, ਫਿਰ ਤੂੰ ਪਾਠ ਕਰੋ। ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਤੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ? ਇਹਨੇ ਲਾਇਆ ਸੀ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ।
ਬੰਦ ਹੋ ਜੇ ਫੇਰ ਤੇ ਮੁੰਡੇ ਬਚ ਸਕਦੇ ਸਾਡੇ।
ਹਾਂਜੀ, ਹਾਂਜੀ। ਜੇ ਬੰਦ ਹੋ ਜੇ ਫਿਰ ਤੇ ਜਦੋਂ ਮਿਲੂਗਾ ਨਾ ਫਿਰ ਲਊਗਾ।
ਚੱਲ ਬੇਬੇ, ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ, ਤੂੰ ਪੱਕਾ ਕਰ। ਤੂੰ ਇੱਕ ਤੇ ਦਾੜ੍ਹਾ ਰੱਖ, ਪਾਠ ਕਰ, ਧਰਮ ਦੇ ਲੜ ਲੱਗ, ਤੂੰ ਬਚ ਜਾਏਗਾ। ਆਪਣੀਆਂ ਭੈਣਾਂ ਵੇਖ ਨਾ, ਮਾਤਾ ਜੀ ਦੱਸਣ ਡਏ ਤੇਰੀਆਂ ਭੈਣਾਂ ਵਾ।
ਛੇ ਮੈਂ ਮਗਰੋਂ ਵਿਆਹੀਆਂ ਬਾਬਾ ਜੀ।
ਛੇ ਭੈਣਾਂ ਵਾ, ਬਾਪੂ ਤੇਰਾ ਹੈ ਕੋਈ ਨਹੀਂ ਆ, ਬੇਬੇ ਕੀ ਕਰੇ ਉੱਥੇ?
ਇਹ 4 ਮਹੀਨੇ ਮਗਰੋਂ ਹੋਇਆ।
ਮੈਂ ਬਹੁਤ ਦੁਖੀ ਕੀਤਾ ਪਰ ਮਾਤਾ ਨੂੰ ਪਰ
ਹੁਣ ਮਾਤਾ ਮਹੀਨੇ ਕੁ ਤੋਂ ਬਦਲਿਆ ਥੋੜਾ ਬਹੁਤਾ ਇਹ? ਸਹੀ ਸਹੀ ਦੱਸ।
ਨਹੀਂ, ਅੱਗੇ ਨੂੰ ਬਦਲਿਆ।
ਨਹੀਂ, ਹੁਣ ਨਹੀਂ, ਹੁਣ ਨਹੀਂ ਬਦਲਿਆ।
ਹਾਂਜੀ, ਠੀਕ।
ਪੱਕਾ ਵੀ ਆਪਾਂ ਨਹੀਂ ਕਰਨਾ।
ਹਾਂਜੀ।
ਪਿੰਡ 'ਚ ਚੰਗੇ ਬੰਦਿਆਂ ਦੀ ਸੰਗਤ ਕਰੋ, ਗੁਰਦੁਆਰੇ ਜਾਓ, ਸੇਵਾ ਕਰੋ, ਸਿਮਰਨ ਕਰੋ, ਉਦਮ ਆਪਣਾ ਹੋਰ ਕਿਰਤ ਕਰੋ। ਨਹੀਂ ਕਰਨਾ ਹੁਣ। ਮੈਂ ਅਰਦਾਸ ਵੀ ਕਰਦਾ ਮਹਾਰਾਜ ਅੱਗੇ। ਬੇਬੇ, ਮੈਂ ਫੇਰ ਆਊਂਗਾ, ਕੋਈ ਗੱਲ ਨਹੀਂ। ਮਾਤਾ, ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ। ਹਟ ਜੂਗਾ, ਹਟ ਜੂਗਾ, ਕੋਈ ਗੱਲ ਨਹੀਂ।
ਪੁੱਤ ਆਪਣੇ ਵਰਗਾ ਬਣਾ।
ਕੋਈ ਨਹੀਂ ਬੇਬੇ, ਮੈਂ ਅਰਦਾਸ ਕਰਦਾ ਮਹਾਰਾਜ ਇਹਨੂੰ ਸਿੱਖ, ਗੁਰਸਿੱਖ ਬਣਾਵੇ। ਕੋਈ ਗੱਲ ਨਹੀਂ।
ਮੇਰੀ ਇਹੋ ਹੀ ਮਨ ਦੇ ਵਿੱਚ।
ਕੋਈ ਨਹੀਂ ਬੇਬੇ, ਕੋਈ ਨਹੀਂ।
ਬਾਬਾ ਜੀ, ਸਿਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਆ ਪੁੱਤ ਤੇਰੀ?
ਮੇਰੇ 32 ਸਾਲ ਹੋ ਗਏ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਬੇਬੇ ਆਪਣੇ?
ਹਾਂਜੀ।
ਆ ਬੇਬੇ ਦੇ ਹੰਝੂ ਵੇਖ।
ਤੂੰ ਨਸ਼ਾ ਛੱਡਣਾ ਚਾਹੁੰਦਾ? ਮਨ ਹੈਗਾ? ਮਨ ਹੈਗਾ ਫਿਰ ਤੇ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਨਹੀਂ, ਮੈਂ
ਗੱਗੋਮਾਹਲ ਹੀ ਆ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ ਆਪਣੇ ਆਪ ਨੂੰ ਬਦਲਣ ਦੀ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮਤਲਬ।
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਤੇ 1.5 ਕੁ ਮਹੀਨੇ ਤੋਂ।
ਕੋਈ ਗੋਲੀਆਂ ਖਾ ਰਿਹਾ ਕੀ?
ਨਹੀਂ, ਗੋਲੀਆਂ ਨਹੀਂ, ਉਹ ਅੱਧਾ ਕੁ ਕਿਲੋ ਟੀਕਾ ਲਾ ਲਾ, ਕੋਈ ਨਹੀਂ।
ਚਲੋ ਮਾਤਾ, ਮੈਂ ਇਸ ਬੱਚੇ ਦੀ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ। ਤੁਸੀਂ ਪਾਠ ਕਰਦੇ ਹੋ?
ਹਾਂਜੀ, ਜਪਜੀ ਸਾਹਿਬ, ਜਪਜੀ ਸਾਹਿਬ ਕੀਤਾ ਸੋਹਲਾ, ਚੌਪਈ ਸਾਹਿਬ ਦਾ ਪਾਠ ਬੰਦ ਹੋਇਆ।
ਕੋਈ ਨਹੀਂ, ਫਿਰ ਤੂੰ ਪਾਠ ਕਰੋ ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਤੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ? ਇਹਨੇ ਲਾਇਆ ਸੀ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨੂੰ ਲਾਉਂਦਾ ਆਪਣੇ ਆਪ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ, ਪਿੰਡ ਚ ਆਉਂਦਾ।
ਬੰਦ ਹੋ ਜੇ ਫੇਰ ਤੇ ਮੁੰਡੇ ਬਚ ਸਕਦੇ ਸਾਡੇ।
ਹਾਂਜੀ ਹਾਂਜੀ, ਜੇ ਬੰਦ ਹੋ ਜੇ ਫਿਰ ਤੇ ਜਦੋਂ ਮਿਲੂਗਾ ਨਾ ਫਿਰ ਲਊਗਾ ਫਿਰ ਕੋਈ।
ਚੱਲ ਬੇਬੇ ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ, ਤੂੰ ਪੱਕਾ ਕਰ।
ਠੀਕ।
ਤੂੰ ਇੱਕ ਤੇ ਦਾੜਾ ਰੱਖ, ਪਾਠ ਕਰ, ਧਰਮ ਦੇ ਲੜ ਲੱਗ, ਤੂੰ ਬਚ ਜਾਏਗਾ। ਆਪਣੀਆਂ ਭੈਣਾਂ ਵੇਖ ਨਾ, ਮਾਤਾ ਜੀ ਦੱਸਣ ਤੇਰੀਆਂ ਭੈਣਾਂ ਵਾ,
ਛੇ ਮੈਂ ਮਗਰੋਂ ਵਿਆਹੀਆਂ ਬਾਪੂ ਜੀ।
ਛੇ ਭੈਣਾਂ ਵਾ, ਬਾਪੂ ਤੇਰਾ ਹੈ ਕੋਈ ਨਹੀਂ ਆ, ਬੇਬੇ ਕੀ ਕਰੇ ਉੱਥੇ?
ਹਾਂਜੀ,
ਇਹ 4 ਮਹੀਨੇ ਮਗਰੋਂ ਹੋਇਆ।
ਮੈਂ ਬਹੁਤ ਦੁਖੀ ਕੀਤਾ ਪਰ ਮਾਤਾ ਨੂੰ, ਪਰ ਹੁਣ ਨਹੀਂ।
ਹੁਣ ਮਾਤਾ ਮਹੀਨੇ ਕੁ ਤੋਂ ਬਦਲਿਆ ਥੋੜਾ ਬਹੁਤਾ ਇਹ? ਸਹੀ ਸਹੀ ਦੱਸ।
ਉਹ ਨਹੀਂ, ਅੱਗੇ ਨੂੰ ਬਦਲਿਆ।
ਨਹੀਂ, ਹੁਣ ਨਹੀਂ, ਹੁਣ ਨਹੀਂ ਬਹੁਤੇ ਕਰਨਾ।
ਹਾਂਜੀ, ਠੀਕ।
ਪੱਕਾ ਵੀ ਆਪਾਂ ਨਹੀਂ ਕਰਨਾ।
ਹਾਂਜੀ, ਠੀਕ।
ਪਿੰਡ ਦੇ ਚੰਗੇ ਬੰਦਿਆਂ ਦੀ ਸੰਗਤ ਕਰੋ, ਗੁਰਦੁਆਰੇ ਜਾਓ, ਸੇਵਾ ਕਰੋ, ਸਿਮਰਨ ਕਰੋ, ਉਦਮ ਆਪਣਾ ਹੋਰ ਕਿਰਤ ਕਰੋ। ਨਹੀਂ ਕਰਨਾ ਹੁਣ। ਮੈਂ ਅਰਦਾਸ ਵੀ ਕਰਦਾ ਮਹਾਰਾਜ ਅੱਗੇ। ਬੇਬੇ ਮੈਂ ਫੇਰ ਆਉਂਗਾ, ਕੋਈ ਗੱਲ ਨਹੀਂ। ਮਾਤਾ ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ।
ਫੋਟੋ ਖਿੱਚ।
ਹਟ ਜੂਗਾ, ਹਟ ਜੂਗਾ, ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਆਪਣੇ ਵਰਗਾ ਬਣਾ ਲਓ।
ਕੋਈ ਨਹੀਂ ਬੇਬੇ, ਮੈਂ ਅਰਦਾਸ ਕਰਦਾ ਮਹਾਰਾਜ ਨੂੰ ਸਿੱਖ ਗੁਰਸਿੱਖ ਬਣਾਵੇ। ਕੋਈ ਗੱਲ ਨਹੀਂ, ਕੋਈ ਨਹੀਂ ਬੇਬੇ, ਕੋਈ।
ਮੇਰੀ ਇਹੋ ਹੀ ਮਨ ਦੇ ਵਿੱਚ।